ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 20 ਮਾਰਚ ਦੀ ਸਵੇਰ ਆ ਤੇ ਤੁਹਾਡੇ ਨਾਲ ਗੱਲ ਕਰਨ ਦਾ ਇੱਕ ਮੌਕਾ ਮਿਲਿਆ ਉਸ ਗੱਲ ਦਾ ਮੁੱਖ ਵਿਸ਼ਾ ਕਿ ਕਿਸਾਨ ਜਥੇਬੰਦੀਆਂ ਦੇ ਸਮੂਹ ਆਗੂਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕੱਲ ਜਦੋਂ ਸ਼ਾਮ ਪਈ ਤੇ ਇੱਕ ਟੀਵੀ ਚੈਨਲ ਨੇ ਇੱਕ ਡਿਬੇਟ ਰੱਖੀ ਸੀ ਡਿਬੇਟ ਭਾਵੇਂ ਹਿਮਾਚਲ ਦੇ ਅੰਦਰ ਖਾਲਸਾਈ ਝੰਡਿਆਂ ਦੇ ਬਾਰੇ ਸੀ ਪਰ ਮੈਨੂੰ ਇੱਕ ਫੋਨ ਆ ਗਿਆ ਕਹਿੰਦੇ ਵੀ ਡਿਬੇਟ ਦਾ ਵਿਸ਼ਾ ਬਦਲ ਗਿਆ ਮੈਂ ਕਿਹਾ ਵੀ ਕੀ ਹੋ ਗਿਆ ਮੈਂ ਸਫਰ ਸੀ ਤਾਂ ਉਹ ਕਹਿੰਦੇ ਕਿ ਸ਼ੰਭੂ ਤੇ ਖਨੌਰੀ ਤੇ ਜਿਹੜੀ ਪੁਲਿਸ ਆ ਉਸ ਨੇ ਹਮਲਾ ਕਰਤਾ ਤੇ ਕਿਸਾਨ ਆਗੂਆਂ ਨੂੰ ਚੰਡੀਗੜ੍ਹ ਦੇ ਬਾਰਡਰ ਤੋਂ ਗ੍ਰਿਫਤਾਰ ਕਰ ਲਿਆ ਵਿਸ਼ਾ ਬਦਲ ਗਿਆ ਸ਼ਾਮ ਨੂੰ ਡਿਬੇਟਾਂ ਸ਼ੁਰੂ ਹੋ ਗਈਆਂ ਤੇ ਚੈਨਲ ਦੇ ਵਿੱਚ ਦਿਖਾਈ ਦੇਣ ਲੱਗ ਗਿਆ ਕਿ ਜਿਹੜੇ ਸਾਲ ਦੇ ਕਰੀਬ ਲੋਕ ਜਿਹੜੇ ਆ ਬਾਰਡਰਾਂ ਤੇ ਬੈਠੇ ਕਿਸਾਨ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਜਿਹੜੀ ਲੜਾਈ ਬੜੇ ਲੰਬੇ ਸਮੇਂ ਤੋਂ ਪਹਿਲਾਂ ਦਿੱਲੀ ਦੇ ਬਾਰਡਰਾਂ ਤੇ ਲੜੀ ਉਹਨਾਂ ਦੀ ਲੜਾਈ ਵਾਸਤੇ ਇੱਥੇ ਦੋ ਮੋਰਚੇ ਲੱਗੇ ਉਹ ਮੋਰਚੇ ਜਿਹੜੇ ਆ ਉਹ ਕਿਸੇ ਵਿਰਲੇ ਟਾਟੇ ਦੇ ਪ੍ਰੋਗਰਾਮ ਨਹੀਂ ਸੀਗੇ ਉਹ ਤਾਂ ਪੜੀ-ਪੜੀ ਜੋੜ ਕੇ ਕਿਸੇ ਨੇ ਚਾਦਰ ਪਾਈ ਸੀ ਕਿਸੇ ਨੇ ਤਰਪਾਲ ਪਾਈ ਸੀ ਕਿਸੇ ਨੇ ਪੁਰਾਣੀ ਟਰਾਲੀ ਖੜਾਈ ਸੀ ਉਥੇ ਇੱਕ ਮੋਰਚਾ ਲੱਗਾ ਹੋਇਆ ਸੀ ਜਿੱਥੇ ਇੱਕ ਮੰਚ ਸਜਿਆ ਸੀ ਜਿੱਥੇ ਖਨੌਰੀ ਜਿਹੜੇ ਕੀ ਡੱਲੇਵਾਲ ਸਾਹਿਬ ਦੀ ਜਿੱਥੇ ਰਾਇਤ ਸੀ ਉਥੇ ਇੱਕ ਗੁਰਦੁਆਰਾ ਸਾਹਿਬ ਵੀ ਬਣਾਇਆ ਗਿਆ ਸੀ ਕਿਉਂਕਿ ਜਿਹੜਾ ਕਿਸਾਨ ਆ ਉਹ ਸਿੱਖੀ ਨਾਲ ਸੰਬੰਧਤ ਆ ਤੇ ਤਸਵੀਰਾਂ ਦਿਖਾਈ ਦੇ ਰਹੀਆਂ ਸੀ ਕਿ ਪੁਲਿਸ ਨੇ ਇਹ ਗੱਲ ਦੱਸਦੀ ਬੜੇ ਹੀ ਮਿੱਠੇ ਸੁਭਾਅ ਨਾਲ ਆਗੂ ਜਿਹੜੇ ਆ ਪਹਿਲੀ ਵਾਰ ਗੱਲ ਕਰਦੇ ਦਿਸੇ ਕਿ ਅਸੀਂ ਤੁਹਾਡੇ ਭਲੇ ਦੀ ਗੱਲ ਕਰ ਰਹੇ ਹਾਂ ਤੇ ਤੁਸੀਂ ਸਾਡੇ ਨਾਲ ਝਗੜਨਾ ਨਹੀਂਗਾ ਜੇ ਝਗੜੋਗੇ ਤਾਂ ਫਿਰ ਅਸੀਂ ਤੁਹਾਨੂੰ ਬੰਦੇ ਵੀ ਬਣਾਵਾਂਗੇ ਤੇ ਤੁਸੀਂ ਸਾਡੀਆਂ ਬੱਸਾਂ ਵਿੱਚ ਚੜ ਜਾਓ ਤਾਂ ਇਹ ਜਿਹੜੇ ਲੋਕ ਆ ਉਹਨਾਂ ਨੂੰ ਬੱਸਾਂ 'ਚ ਬਿਠਾਇਆ ਜਾ ਰਿਆ ਸੀ ਤੇ ਇੱਕ ਟੀਵੀ ਚੈਨਲ ਵਾਲਾ ਦਿਖਾ ਰਿਆ ਸੀਗਾ ਕਿ ਕਿਵੇਂ ਜਿਹੜੇ ਜੀਵੀਸੀ ਮਸ਼ੀਨਾਂ ਉਹ ਕਿਸਾਨਾਂ ਦੇ ਉਹ ਆਸ਼ਾ ਨੇ ਢਾ ਰਹੀਆਂ ਸੀ ਉਹਨਾਂ ਯੋਧਿਆਂ ਦੇ ਉਹਨਾਂ ਕਿਨਾਂ ਸੰਘਰਸ਼ੀ ਲੋਕਾਂ ਦੇ ਉਹਨਾਂ ਇਨਕਲਾਬੀਆਂ ਦੇ ਆਸ਼ਿਆਂ ਨੇ ਬੜੀ ਬੇਦਰਦੀ ਨਾਲ ਢਾਏ ਜਾ ਰਹੇ ਸੀ ਜਿਹੜੇ ਉਹਨਾਂ ਨੇ ਪਲੀ ਪਲੀ ਜੋੜੀ ਸੀ ਮੈਨੂੰ ਲੱਗਦਾ ਸੀ ਕਿ ਜਿਵੇਂ ਬਿਜੜੇ ਦਾ ਆਲਣਾ ਬਣਦਾ ਨਾ ਕਿਉਂਕਿ ਕਿਸਾਨ ਕੋਈ ਕੋਈ ਇਹਨਾਂ ਠੱਗੀ ਨਹੀਂ ਮਾਰਦਾ ਜਾਂ ਕੋਈ ਹੋਰ ਮਾੜਾ ਕੰਮ ਨਹੀਂ ਕਰਦਾ ਉਹ ਤਾਂ ਦਸਾਂ ਨੌ ਦੀ ਕਿਰਤ ਕਰਦਾ ਬੀਜ ਬੀਜਦਾ ਤੇ ਕਣਕ ਹੁੰਦੀ ਆ ਤੇ ਉਹ ਵੇਚਦਾ ਤੇ ਉਹਦੇ ਹਿੱਸੇ ਵਿੱਚੋਂ ਉਹ ਇਹਨਾਂ ਕਿਸਾਨ ਸੰਘਰਸ਼ਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ ਮੈਂ ਦੇਖਿਆ ਕਿ ਜਿਹੜੇ ਸਬਜ਼ੀਆਂ ਦੇ ਬਣੇ ਪਤੀਲੇ ਸੀ ਉਹਨਾਂ ਦੇ ਟੱਕਣ ਤਰੇ ਰਹਿ ਗਏ ਰੋਟੀਆਂ ਜਿਹੜੀਆਂ ਵਾਂ ਉਹ ਤਵੇ ਤੇ ਤਪਦੀਆਂ ਰਹਿ ਗਈਆਂ ਤੇ ਪੁਲਿਸ ਨੇ ਉਹਨਾਂ ਸਾਰਿਆਂ ਨੂੰ ਫੜ ਕੇ ਬੱਸਾਂ ਦੇ ਵਿੱਚ ਇਥੋਂ ਲੈ ਗਏ ਤੇ ਮੰਜ਼ਰ ਬੜਾ ਮਾੜਾ ਸੀ ਇੱਕ ਉਜਾੜਾ ਦਿਖਾਈ ਦੇ ਰਿਹਾ ਸੀ ਤੇ ਮੇਰੇ ਅੰਦਰ ਇੱਕ ਹੌਲ ਵੀ ਪੈ ਰਿਆ ਸੀ ਤੇ ਮਨ ਰੋ ਰਿਹਾ ਸੀ ਪਰ ਜਦੋਂ ਅੱਜ 20 ਤਰੀਕ ਦੀ ਸਵੇਰ ਜਦੋਂ ਹੋਈ ਤਾਂ ਮੈਂ ਜਦੋਂ ਸਵੇਰੇ ਟੀਵੀ ਚੈਨਲਾਂ ਦੇ ਦੇ ਚਰਚਾਵਾਂ ਦੇਖੀਆਂ ਜਾਂ ਖਬਰਾਂ ਦੇਖੀਆਂ ਤਾਂ ਮੈਨੂੰ ਇਦਾਂ ਲੱਗਾ ਕਿ ਰਾਤ ਵਾਲੀ ਗੱਲ ਕੋਈ ਵੱਡੀ ਗੱਲ ਨਹੀਂ ਹੈਗੀ ਐਵੇਂ ਮਨ ਦੇ ਅੰਦਰ ਤੂੰ ਵਹਿਮ ਕਰਦਾ ਤੇ ਜੋ ਕੁਝ ਦਿਖਾਈ ਦਿੱਤਾ ਉਹ ਆਪਣੇ ਆਪ ਦੇ ਵਿੱਚ ਅ ਬੜਾ ਇੱਕ ਚੰਗਾ ਜਿਹਾ ਲੱਗਿਆ ਤੇ ਉਹ ਚੰਗਾ ਲੱਗਣ ਕਰਕੇ ਮੈਂ ਅੱਜ ਤੁਹਾਡੇ ਨਾਲ ਤੇ ਖਾਸ ਤੌਰ ਤੇ ਜਿਹੜੀ ਆ ਜਿਹੜੀ ਕਿਸਾਨੀ ਲੀਡਰਸ਼ਿਪ ਆ ਮੈਨੂੰ ਮਾਫ ਕਰਨਗੇ ਮੇਰੇ ਸਤਿਕਾਰਯੋਗ ਆ ਤੇ ਮੇਰਾ ਜੀ ਕੀਤਾ ਕਿ ਉਹਨਾਂ ਦੇ ਜਿੰਨੇ ਪਿਛਲੇ ਸਮੇਂ 'ਚ ਤੁਸੀਂ ਕੰਮ ਕੀਤੇ ਆ ਉਹਨਾਂ ਨੂੰ ਬੂਰ ਪੈ ਗਿਆ ਤੇ ਕਿਵੇਂ ਮੂਰ ਪੈ ਗਿਆ ਕਿ ਜਿਹੜੀਆਂ ਪਾਰਟੀਆਂ ਤੋਂ ਅਸੀਂ ਹੱਕਾਂ ਦੀ ਗੱਲ ਕਰ ਰਹੇ ਸੀ ਉਹ ਸਾਰੀਆਂ ਹੀ ਪਾਰਟੀਆਂ ਤੁਹਾਡੇ ਨਾਲ ਆ ਕੇ ਖੜਗੀਆਂ ਸਿਰਫ ਇੱਕ ਜਿਹੜੀ ਆ ਜਿਹੜੀ ਅਕਾਲੀ ਦਲ ਆ ਜਿਹਨੂੰ ਤੁਸੀਂ ਆਪਣੀ ਹਮਾਇਤੀ ਪਾਰਟੀ ਨਹੀਂ ਗਿਣਦੇ ਪਿਛਲੇ ਸਮੇਂ 'ਚ ਤੁਸੀਂ ਜੋ ਕੁਝ ਉਹਨਾਂ ਨਾਲ ਕੀਤਾ ਉਹ ਆਪਾਂ ਬਾਅਦ 'ਚ ਇਸ ਦਾ ਖੁਲਾਸਾ ਕਰਾਂਗੇ ਪਰ ਮੈਨੂੰ ਇਦਾਂ ਲੱਗਿਆ ਕਿ ਉਹ ਸਾਰੀਆਂ ਪਾਰਟੀਆਂ ਤੁਹਾਡੇ ਨਾਲ ਖੜੀਆਂ ਨੇ ਤੇ ਉਹਨਾਂ ਦੇ ਆਗੂ ਬੜੇ ਜੋਸ਼ ਨਾਲ ਉਹ ਤੁਹਾਡੀ ਹਮਾਇਤ ਕਰ ਰਹੇ ਨੇ ਤੇ ਜਦੋਂ ਤੁਹਾਡੀ ਹਮਾਇਤ ਕਰ ਰਹੇ ਨੇ ਤੇ ਮੈਨੂੰ ਚੰਗਾ ਲੱਗਿਆ ਕਿ ਇਸ ਗੱਲ ਦੇ ਵਿੱਚ ਸਾਨੂੰ ਜਿਹੜੀ ਲੀਡਰਸ਼ਿਪ ਆ ਕਿਸਾਨੀ ਦੀ ਉਹਨਾਂ ਦੀ ਸਾਨੂੰ ਦਾਤ ਵੀ ਦੇਣੀ ਚਾਹੀਦੀ ਆ ਤੇ ਉਹਨਾਂ ਨੂੰ ਵਧਾਈ ਵੀ ਦੇਣੀ ਚਾਹੀਦੀ ਆ ਮੇਰੀ ਗੱਲ ਦਾ ਗੁੱਸਾ ਨਹੀਂ ਕਰੋਗੇ ਇਹ ਇਹ ਪਹਿਲੀ ਵਾਰ ਹੋਇਆ ਦਿਖਾਈ ਦਿੱਤਾ ਕਿ ਸਮੇਂ ਦੀ ਪੰਜਾਬ ਦੀ ਸਰਕਾਰ ਦੇ ਜਿਹੜਾ ਪ੍ਰਸ਼ਾਸਨ ਉਹਨੇ ਬੜੇ ਵਧੀਆ ਢੰਗ ਦੇ ਨਾਲ ਤੇ ਤੁਹਾਨੂੰ ਪਿਆਰ ਦੇ ਨਾਲ ਉਹਨਾਂ ਨੇ ਕਿਹਾ ਕਿ ਬੰਦੇ ਬਣਜੋ ਤੇ ਆਜੋ ਬਸਾਂ 'ਚ ਬੈਠਜੋ ਨਹੀਂ ਤਾਂ ਤੁਸੀਂ 300 ਤੇ ਅਸੀਂ 3000 ਇਸ ਤਰ੍ਹਾਂ ਦਾ ਮੰਜ਼ਰ ਵੀ ਮੈਂ ਪਹਿਲੀ ਵਾਰ ਵੇਖਿਆ ਤੇ ਜਿਹੜੀ ਸਾਡੀ ਤੁਹਾਡੀ ਸਭ ਤੋਂ ਵੱਡੀ ਆਪਾਂ ਪਾਰਟੀਆਂ ਦੀ ਗੱਲ ਕਰ ਲਈਏ ਕਿ ਕਿਹੜੀ ਕਿਹੜੀ ਪਾਰਟੀ ਆ ਆਮ ਆਦਮੀ ਪਾਰਟੀ ਆ ਇੱਥੇ ਕਾਂਗਰਸ ਪਾਰਟੀ ਆ ਤੇ ਭਾਜਪਾ ਵਾ ਜਿਨ੍ਹਾਂ ਤੋਂ ਅਸੀਂ ਕਹਿ ਰਹੇ ਹਾਂ ਕਿ ਦੋ ਪਾਰਟੀਆਂ ਤਾਂ ਸੱਤਾ 'ਚ ਨੇ ਆ ਆਮ ਆਦਮੀ ਤੇ ਭਾਜਪਾ ਤੇ ਕਾਂਗਰਸ ਜਿਹੜੀ ਵਿਰੋਧੀ ਧਿਰ 'ਚ ਬੈਠੀ ਆ ਇਹਨਾਂ ਦੀ ਗੱਲ ਕਰਦੇ ਹਾਂ ਕਿ ਅਕਾਲੀਆਂ ਦੀ ਗੱਲ ਆਪਾਂ ਬਾਅਦ 'ਚ ਕਰਾਂਗੇ ਜਿਨ੍ਹਾਂ ਦੇ ਤੁਸੀਂ ਰੋੜੇ ਮਾਰੇ ਸੀ ਉਹਨਾਂ ਦੀ ਗੱਲ ਬਾਅਦ 'ਚ ਕਰਦੇ ਹਾਂ ਹੁਣ ਮੈਂ ਆਮ ਆਦਮੀ ਦੀ ਗੱਲ ਕਰਦਾ ਕਿ ਕੱਲ ਜੋ ਕੁਝ ਹੋਇਆ ਕਿਉਂਕਿ 1-2 ਦਿਨ ਪਹਿਲਾਂ ਸਾਡੇ ਜਿਹੜੇ ਕੇਜਰੀਵਾਲ ਸਾਹਿਬ ਤੇ ਉਹਨਾਂ ਦੇ ਚਰਨ ਸੇਵਕ ਭਗਵੰਤ ਮਾਨ ਜੀ ਇਸ ਪੰਜਾਬ ਦੇ ਦੌਰੇ ਤੇ ਨੇ ਤੇ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਦਾ ਦੇ ਡੰਕੇ ਵਜਾ ਰਹੇ ਨੇ ਤੇ ਉਹਨਾਂ ਦੇ ਹੁਕਮਾਂ ਨਾਲ ਜਿਹੜੀ ਇਹ ਫੌਜ ਜਿਹੜੀ ਇਹ ਪੁਲਿਸ ਜਿਨੇ ਇਹ ਸਾਰਾ ਪਾਣਾ ਵਰਤਾਇਆ ਉਹ ਉਹਨਾਂ ਦੀ ਪਾਰਟੀ ਦੇ ਆਗੂ ਟੀਵੀ ਤੇ ਬੈਠ ਕੇ ਚੀਮਾ ਸਾਹਿਬ ਜ਼ਿਕਰ ਕਰ ਰਹੇ ਸੀ ਕਿੰਨੇ ਵਧੀਆ ਢੰਗ ਨਾਲ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਪੰਜਾਬ ਦੀ ਤਰੱਕੀ ਲਈ ਤੁਹਾਡੇ ਆਸ਼ੀਆਂ ਨੇ ਢਾ ਰਹੇ ਆ ਤੁਹਾਡਾ ਲੋਕਤੰਤਰੀ ਹੱਕ ਇਸ ਕਰਕੇ ਖੋ ਰਹੇ ਆ ਕਿਉਂਕਿ ਤੁਹਾਡੇ ਜਿਹੜੇ ਬੱਚੇ ਆ ਉਹਨਾਂ ਦਾ ਭਵਿੱਖ ਸਿਰਜ ਰਹੇ ਆ ਉਹ ਕਹਿੰਦੇ ਕਿ ਉਹਨਾਂ ਦੇ ਨਾਲ ਕਿਨਾ ਦੂਸਰੇ ਹੋਰ ਆਗੂ ਵੀ ਜਿਹੜੇ ਆ ਉਹ ਬੜੇ ਵਧੀਆ ਢੰਗ ਨਾਲ ਗੱਲ ਕਰ ਰਹੇ ਸੀ ਤੇ ਮੈਨੂੰ ਲੱਗਦਾ ਕਿ ਦੇਸ਼ ਦਾ ਸੂਬੇ ਦਾ ਖਜ਼ਾਨਾ ਮੰਤਰੀ ਜੇ ਇਹ ਗੱਲ ਕਹਿੰਦਾ ਹੋਵੇ ਤੇ ਸਾਨੂੰ ਸੁਣ ਲੈਣਾ ਚਾਹੀਦਾ ਉਹ ਕਹਿੰਦੇ ਵੀ ਇਹ ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਅਸੀਂ ਕਰ ਰਹੇ ਆ ਉਹਨਾਂ ਦੇ ਉਜਰੇ ਭਵਿੱਖ ਲਈ ਉਹਨਾਂ ਦੀਆਂ ਨੌਕਰੀਆਂ ਲਈ ਜਿਹੜਾ ਇਹ ਜਿਹੜਾ ਕਿਹਨਾ ਨਸ਼ਾ ਵਧਿਆ ਵਾ ਇਹ ਇਸੇ ਕਰਕੇ ਵਧਿਆ ਕਿਉਂਕਿ ਦੋ ਬਾਰਡਰ ਬੰਦ ਸੀਗੇ ਸੋ ਤੁਹਾਡੀ ਕਿਸਮਤ ਨੂੰ ਖੋਲਣ ਵਾਸਤੇ ਜਿਹੜੀ ਆਮ ਆਦਮੀ ਕਹਿੰਦੀ ਆ ਉਹ ਤੁਹਾਡੇ ਲਈ ਅਸੀਂ ਕਰ ਰਹੇ ਆ ਤੇ ਉਹਨਾਂ ਦੇ ਇੱਕ ਲੀਡਰ ਨੇ ਤੇ ਤੁਹਾਨੂੰ ਕਹਿ ਦਿੱਤਾ ਮੈਨੂੰ ਬੜਾ ਚੰਗਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਵੀ ਯਾਤਰੂ ਜਿਹੜੇ ਆ ਉਹ ਘਟ ਗਏ ਸੀਗੇ ਕਿਉਂਕਿ ਇਹ ਰਸਤੇ ਦੋ ਬੰਦ ਸੀਗੇ ਸੋ ਇਨੀ ਫਿਕਰਮੰਦੀ ਪੰਜਾਬ ਲਈ ਹੋਵੇ ਪੰਜਾਬ ਦੇ ਕਿਸਾਨਾਂ ਲਈ ਹੋਵੇ ਕਿਉਂਕਿ ਪਹਿਲਾਂ ਉਹ 5 ਮਿੰਟ ਦੇ ਵਿੱਚ ਜਿਹੜੀਆਂ 24 ਜਿਹੜੀਆਂ ਤੁਹਾਡੀਆਂ ਫਸਲਾਂ ਦੇ ਜਨਸਾਂ ਦੀ ਚੁਟਕੀ ਮਾਰ ਕੇ ਉਹਨਾਂ ਨੇ ਸਾਰੀ ਐਮਐਸਬੀ ਦਿੱਤੀ ਹੋਈ ਆ ਸੋ ਤੁਹਾਡੇ ਤੁਹਾਡੇ ਦਾ ਤੁਹਾਡਾ ਫਿਕਰ ਤਾਂ ਹੈ ਹੀ ਆ ਤੁਹਾਡੇ ਇੱਜ਼ਤ ਮਾਨ ਸਨਮਾਨ ਦਾ ਫਿਕਰ ਆ ਪਰ ਉਹ ਤੁਹਾਡੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੀ ਗੱਲ ਕਰਦੇ ਨੇ ਸੋ ਮੈਨੂੰ ਬਹੁਤ ਚੰਗਾ ਲੱਗਾ ਕਿ ਉਹ ਪਾਰਟੀ ਜਿਹੜੀ ਜਿਹਨੂੰ ਤੁਸੀਂ ਆਪਣੀ ਪਾਰਟੀ ਕਹਿੰਦੇ ਸੀ ਜਿਨ੍ਹਾਂ ਨੇ ਬਦਲਾਅ ਦੀ ਗੱਲ ਕੀਤੀ ਕਿਸਾਨ ਭਰਾਵੋ ਮਾਫ ਕਰਨਾ ਗੁੱਸਾ ਨਾ ਕਰਿਓ ਅੰਦਰ ਖਾਤੇ ਕਿੰਨੀਆਂ ਗੱਲਾਂ ਹੋਈਆਂ ਕੀ ਕੁਝ ਹੋਇਆ ਤੁਸੀਂ ਹਮਾਇਤ ਕੀਤੀ ਤੇ ਇੱਕ ਬਦਲਾ ਲੈ ਕੇ ਆਏ ਪੰਜਾਬ ਦੇ ਅੰਦਰ ਤੇ ਮੈਨੂੰ ਲੱਗਦਾ ਉਹ ਬਦਲਾ ਹੁਣ ਤੁਹਾਡੇ ਲਈ ਨਹੀਂ ਤੁਹਾਡੇ ਪੁੱਤਰਾਂ ਦੇ ਭਵਿੱਖ ਵਾਸਤੇ ਨੌਕਰੀਆਂ ਵਾਸਤੇ ਇਸ ਪੰਜਾਬ ਚੋਂ ਨਸ਼ਾ ਖਤਮ ਕਰਨ ਵਾਸਤੇ ਇਸ ਪੰਜਾਬ ਦੀ ਖੁਸ਼ਹਾਲੀ ਵਾਸਤੇ ਉਹਨਾਂ ਨੇ ਇਹ ਬਾਰਡਰ ਖੋਲੇ ਆ ਤੇ ਤੁਸੀਂ ਉਹਨਾਂ ਦੇ ਨਾਲ ਸਹਿਮਤ ਹੋ ਕਿਸੇ ਨਾ ਕਿਸੇ ਢੰਗ ਨਾਲ ਇਹ ਗੱਲ ਦਿਖਾਈ ਦਿੰਦੀ ਆ ਇਹ ਵਧਾਈ ਆ ਆਪਣੇ ਆਪ ਦੇ ਵਿੱਚ ਮੈਂ ਇਹ ਗੱਲ ਕਰਦਾ ਕਿ ਜੋਤਸ਼ੀ ਪੰਡਤ ਕਈ ਵਾਰੀ ਹਾਲਾਤਾਂ ਦਾ ਜ਼ਿਕਰ ਕਰਦੇ ਹੁੰਦੇ ਆ ਕਿ ਆ ਜਿਹੜੇ ਜਿਹੜੇ ਗ੍ਰਹਿ ਇੰਨੇ ਇਕੱਠੇ ਜੁੜੇ ਕਦੇ ਜੁੜੇ ਹੀ ਨਹੀਂ ਸੋ ਉਸ ਕਰਕੇ ਮੈਂ ਕਹਿ ਰਿਹਾ ਕਿ ਤੁਹਾਡੀ ਪਾਰਟੀ ਨੇ ਤੁਹਾਡੇ ਲਈ ਇਹ ਕੁਝ ਕੀਤਾ ਹੀ ਕੀਤਾ ਤੇ ਤੁਹਾਨੂੰ ਵਧਾਈ ਹੈ ਇਸ ਗੱਲ ਦੀ ਇਹਦੇ ਵਿੱਚ ਹੀ ਮੈਂ ਕਹਿ ਦੇਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਤੇ ਰਾਜ ਕਰ ਰਹੀ ਆ ਜਿਹਦੇ ਦੇ ਖਿਲਾਫ ਤੁਸੀਂ ਲੜਾਈ ਲੜੀ ਦਿੱਲੀ ਦੇ ਬਾਰਡਰਾਂ ਤੇ ਉਸ ਲੜਾਈ ਦੇ ਵਿੱਚ ਲੋਕਾਂ ਨੇ ਮਦਦ ਕੀਤੀ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਰਿਆ ਸਾਡੇ ਐਨਆਰਆਈ ਭਰਾਵਾਂ ਦਾ ਯੋਗਦਾਨ ਰਿਆ ਤੇ ਉਹ ਪਾਰਟੀ ਜਿਹੜੀ ਜਿਨੇ ਜਿਨੇ ਇਹ ਗੱਲ ਸੋਚੀ ਕਿ ਸਾਡੇ ਗੋਡੇ ਟਿਕਵਾਏ ਮੋਦੀ ਸਾਹਿਬ ਦੇ ਗੋਡੇ ਕਿਸਾਨਾਂ ਨੇ ਟਿਕਵਾਤੇ ਤਿੰਨ ਕਾਲੇ ਕਾਨੂੰਨ ਜਿਹੜੇ ਆ ਉਹਨਾਂ ਦਾ ਐਲਾਨ ਕਰ ਦਿੱਤਾ ਗਿਆ ਪਰ ਤੁਹਾਨੂੰ ਛੁਣਛਣਾ ਫਰਾਦਤਾ ਤੁਸੀਂ ਉਹ ਛੁਣਛਣਾ ਫੜ ਕੇ ਇਹ ਕਿਨਾ ਪੰਜਾਬ ਵੱਲ ਆਏ ਕਿਉਂਕਿ ਕਿਸੇ ਇੱਕ ਧਿਰ ਨੂੰ ਇਸ ਤਰ੍ਹਾਂ ਦੀ ਆਫਰ ਸੀ ਕਿ ਆਓ ਪੰਜਾਬ ਵਿੱਚ ਤੁਹਾਨੂੰ ਮੁੱਖ ਮੰਤਰੀ ਬਣਾਉਂਦੇ ਹਾਂ ਉਹ ਪਾਰਟੀ ਦੇ ਆਗੂ ਸਾਡੇ ਦੇਸ਼ ਦੇ ਜਿਹੜੇ ਵੱਡੇ ਇੱਕ ادارے ਦੇ ਮੰਤਰੀ ਆ ਉਹ ਬੜੀ ਇਸ ਗੱਲ ਦੇ ਲਈ ਤਸੱਲੀ ਦਾ ਪ੍ਰਗਟਾਵਾ ਕਰ ਰਹੇ ਸੀ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਵੱਡੇ ਪੱਧਰ ਤੇ ਨਿੰਦਰੇ ਸੀ ਕਿ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਤਾਂ ਤੁਹਾਡੇ ਦਰ ਆ ਗਈ ਆ ਤੁਸੀਂ ਦਿੱਲੀ ਜਾਣਾ ਚਾਹੁੰਦੇ ਸੀ ਤੁਹਾਨੂੰ ਇੰਨੀ ਦੂਰੀ ਤੈਅ ਕਰਨੀ ਪੈਣੀ ਸੀ ਤੇ ਸਾਡੀ ਭਾਰਤੀ ਜਨਤਾ ਪਾਰਟੀ ਦੇ ਵੇਖੋ ਤੁਹਾਡੇ ਦਵਾਰੇ ਆ ਕੇ ਚੰਡੀਗੜ੍ਹ ਤੁਹਾਡੇ ਨਾਲ ਮੀਟਿੰਗਾਂ ਕਰ ਰਹੇ ਨੇ ਤੇ ਤੁਹਾਡੇ ਨਾਲ ਧੋਖਾ ਕਰਤਾ ਅਸੀਂ ਸਭ ਤੋਂ ਵੱਧ ਕਿਸਾਨਾਂ ਦੇ ਹਮੈਤੀਆਂ ਤੇ ਸਸੀ ਦਾ ਗੱਲ ਕਰ ਰਹੇ ਆ ਤੇ ਭਾਵੇਂ ਕੀ ਇਹ ਊਂਟ ਦਾ ਬੋਲ ਤਾਂ ਕਿੰਨੇ ਦੇਰ ਹੋ ਗਈ ਆ ਨਹੀਂ ਡਿਗਿਆ ਗਾਂ ਕਦੋਂ ਡਿਗੇਗਾ ਮਹਾਰਾਜ ਕਿਰਪਾ ਕਰਕੇ ਡੇਗੇ ਕਿਉਂਕਿ ਇਹ ਜਿਹੜੇ ਕਿਸਾਨ ਨੇ ਜਿਹੜੇ ਵਿਚਾਰੇ ਮਿਹਨਤ ਕਾ ਸ਼ਲੋਕ ਨੇ ਇਹਨਾਂ ਨੂੰ ਜਿਸ ਤਰ੍ਹਾਂ ਗੁੰਮਰਾਹ ਕੀਤਾ ਜਾਂਦਾ ਜਾਂ ਜੋ ਇਹਨਾਂ ਦੇ ਨਾਲ ਧੋਖੇ ਹੋ ਰਹੇ ਨੇ ਸੋ ਉਹ ਭਾਰਤੀ ਜਨਤਾ ਪਾਰਟੀ ਕਹਿੰਦੀ ਵੀ ਕਿਸਾਨਾਂ ਨਾਲ ਧੋਖਾ ਹੋ ਗਿਆ ਅਸੀਂ ਹਮੈਤੀਆਂ ਅਸੀਂ ਗੱਲ ਕਰਨ ਲਈ ਚੰਡੀਗੜ੍ਹ 'ਚ ਆਏ ਆ ਤੇ ਜਿਹੜੀ ਜਿਹੜੀ ਪੰਜਾਬ ਦੀ ਸਰਕਾਰ ਆ ਇਹਨੇ ਘੇਰ ਕੇ ਭੁਲੇਖੇ 'ਚ ਲੈ ਕੇ ਤੁਹਾਡੇ ਨਾਲ ਵਿਸ਼ਵਾਸ ਘੜ ਕੀਤਾ ਤੇ ਉਹਨਾਂ ਦਾ ਵੱਡਾ ਦਮਗਜਾ ਤੇ ਇਹ ਗੱਲ ਵੀ ਠੀਕ ਆ ਕਿ ਉਹ ਕਹਿੰਦੇ ਅਸੀਂ ਤਾਂ ਤੁਹਾਡਾ ਮਸਲਾ ਨਿਬੇੜਨਾ ਚਾਹੁੰਦੇ ਹਾਂ ਤੇ ਇਹ ਜਿਹੜੀ ਇੱਕ ਵੱਡੀ ਧਿਰ ਜਿਹੜੀ ਦੇਸ਼ ਦੇ ਸੱਤਾ 'ਤੇ ਬੈਠੀ ਆ ਉਸ ਦੇ ਆਗੂ ਵੀ ਇਸ ਸਮੇਂ ਤੇ ਵੱਡੀ ਤੁਹਾਡੀ ਹਮਾਇਤ ਕਰ ਰਹੇ ਨੇ ਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਆ ਤੂ ਇਸ ਗੱਲ ਉਸ ਵਧਾਈ ਦੇ ਵਿੱਚ ਇਹ ਵੀ ਇੱਕ ਹਿੱਸਾ ਆਉਂਦਾ ਤੇ ਉਸ ਤੋਂ ਬਾਅਦ ਮੈਂ ਤੀਜੀ ਪਾਰਟੀ ਕਾਂਗਰਸ ਦੀ ਗੱਲ ਕਰਦਾ ਹੁਣ ਕਾਂਗਰਸ ਦੇ ਰਾਜਾ ਵੜਿੰਗ ਜੀ ਭਾਵੇਂ ਕੀ ਚਲੋ ਵਿਰੋਧੀ ਧਿਰ ਚ ਨੇ ਉਹ ਵੀ ਇਸ ਗੱਲ ਦੇ ਵਿੱਚ ਤੁਹਾਡੇ ਵੱਡੇ ਹਮੈਤੀ ਨੇ ਤੇ ਹੋਰ ਚੰਨੀ ਸਾਹਿਬ ਤੇ ਹੋਰ ਸਾਰੇ ਆਗੂਆਂ ਨੇ ਵੱਡੀ ਪੱਧਰ ਤੇ ਉੱਤੇ ਸਿਆਸੀ ਭਾਸ਼ਣ ਤੇ ਸਿਆਸੀ ਬਿਆਨਬਾਜ਼ੀ ਕੀਤੀ ਆ ਇਹ ਗੱਲ ਠੀਕ ਆ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਰਾਜ ਰਿਆ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਲੜਾਈ ਦੇ ਉਹ ਦਾਵੇਦਾਰ ਬਣ ਬਣਦੇ ਦਿਖਾਈ ਦੇ ਰਹੇ ਨੇ ਆਪਣੇ ਆਪ ਨੂੰ ਕਹਿੰਦੇ ਨੇ ਤੇ ਉਹਨਾਂ ਦਾ ਹੱਕ ਵੀ ਸੀਗਾ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਚ ਕਿਸਾਨੀ ਜਿਹੜੀ ਆ ਉਹਦੇ ਹੱਕ ਚ ਆਵਾਜ਼ ਜ਼ਰੂਰ ਉਠਾਈ ਜਾਵੇ ਸੋ ਜਿੱਥੇ ਉਹਨਾਂ ਨੂੰ ਇੱਕ ਸਿਆਸੀ ਏਜੰਡਾ ਮਿਲਿਆ ਉਥੇ ਉਹ ਤੁਹਾਡੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਨੇ ਤੀਜੀ ਜਿਹੜੀ ਆ ਰਾਜਨੀਤਿਕ ਪਾਰਟੀਆਂ ਚੌਥੀ ਉਹ ਲੋਕ ਨੇ ਚੌਥੇ ਉਹ ਲੋਕ ਜਿਹੜੇ ਕੀ ਪੰਜਾਬ ਦੇ ਨਿਵਾਸੀ ਆ ਮੈਂ ਗੱਲ ਕੀਤੀ ਨਾ ਪੰਡਤ ਕਹਿੰਦੇ ਗ੍ਰਹਿਚਾਲ ਜਿਹੜੇ ਕਈ ਵਾਰੀ ਇਕੱਠੇ ਹੋ ਜਾਂਦੀ ਆ ਤੋ ਦੇਖੋ ਕਿ ਇਹ ਇਥੋਂ ਦੀ ਸੱਤਾ ਦੇ ਬੈਠੇ ਲੋਕ ਵੀ ਤੁਹਾਡੇ ਨਾਲ ਨੇ ਭਾਜਪੀ ਜਿਹੜੀ ਤੁਹਾਨੂੰ ਹੱਕ ਨਹੀਂ ਸੀ ਦਿੰਦੀ ਉਹ ਵੀ ਤੁਹਾਡੇ ਨਾਲ ਆ ਕਾਂਗਰਸ ਵੀ ਤੁਹਾਡੇ ਨਾਲ ਆ ਤੇ ਪੰਜਾਬ ਦੇ ਲੋਕਾਂ ਨੇ ਵੇਖੋ ਕਿੰਡੀ ਵੱਡੀ ਗੱਲ ਆ ਕਿ ਲੋਕ ਬਹੁਤ ਖੁਸ਼ ਨੇ ਖਬਰਾਂ ਆ ਰਹੀਆਂ ਨੇ ਕਿ ਵਪਾਰੀ ਕਹਿੰਦੇ ਸਾਡਾ ਵਪਾਰ ਬੰਦ ਹੋ ਗਿਆ ਸੀਗਾ ਤੇ ਵਪਾਰ ਚੱਲ ਪੈਣਾ ਵਪਾਰ ਚੱਲਣਾ ਤੇ ਸਾਡੇ ਪੰਜਾਬ ਦੀ ਖੁਸ਼ਹਾਲੀ ਦਾ ਇੱਕ ਰਸਤਾ ਖੋਲਣਾ ਸੋ ਪੰਜਾਬ ਦੇ ਲੋਕਾਂ ਵਾਸਤੇ ਵੀ ਇੱਕ ਚੰਗੀ ਖਬਰ ਆ ਸਾਰੀਆਂ ਧਿਰਾਂ ਹੀ ਜਿਹੜੀਆਂ ਉਹ ਉਹ ਅੱਜ ਖੁਸ਼ ਦਿਖਾਈ ਦੇ ਰਹੀਆਂ ਨੇ ਤੋ ਇਹ ਇੱਕ ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਇਹ ਸਮਾ ਬਣਿਆ ਤੇ ਜਿਹਦੇ ਚ ਸਾਰਾ ਪੰਜਾਬ ਹੀ ਤੇ ਪਾਰਟੀਆਂ ਵੀ ਤੁਹਾਡੀ ਕਿਸਾਨ ਆਗੂ ਤੁਹਾਡੀ ਹਮਾਇਤ ਨੇ ਹੁਣ ਆਪਾਂ ਗੱਲ ਕਰਦੇ ਆ ਕਿ ਜਿਹੜੀ ਤੁਹਾਡੀ ਪੁਰਾਣੀ ਪਾਰਟੀ ਅਕਾਲੀ ਦਾ ਅੱਜ ਉਹ ਬਹੁਤ ਜ਼ਿਆਦੇ ਫਿਕਰਮੰਦ ਆ ਤੇ ਹੰਝੂਆਂ ਰੋ ਰਹੀ ਆ ਤੁਹਾਡੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਉਹ ਪਾਰਟੀ ਆ ਜਿਹੜੀ ਪਾਰਟੀ ਨੂੰ ਤੁਸੀਂ ਰੋੜੇ ਮਾਰੇ ਤੇ ਜਿਹੜੀ ਪਾਰਟੀ ਦੇ ਆਗੂਆਂ ਨੂੰ ਤੁਸੀਂ ਇੰਨੇ ਅਸ਼ੂਤ ਸਮਝਿਆ ਕਿ ਤੁਸੀਂ ਆਖਿਆ ਇਹਨਾਂ ਨੂੰ ਸਟੇਜਾਂ ਤੇ ਨਹੀਂ ਅਸੀਂ ਚੜ੍ਹ ਦੇਣਾ ਤੇ ਇੱਕ ਵੱਖਰੀ ਗੱਲ ਵੇਖੋ ਕਿ ਇਹ ਪਾਰਟੀ ਦੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ 100 ਚੋਂ 70 ਪੈਸੇ ਸ਼ਮੂਲੀਅਤ ਵੀ ਕੀਤੀ ਤੁਹਾਡੇ ਮੋਰਚਿਆਂ ਵਿੱਚ ਤੇ ਬਾਹਰ ਦੇ ਦੇਸ਼ਾਂ ਵਿੱਚੋਂ ਬਹੁਤ ਵੱਡੀ ਪੱਧਰ ਤੇ ਐਨ ਆਰ ਆਈ ਭਰਾਵਾਂ ਨੇ ਜਿਹੜੇ ਕਿ ਕਾਲੀ ਦਲ ਨਾਲ ਸੋਚ ਨਾਲ ਜੁੜੇ ਸੀਗੇ ਇਹ ਮੈਂ ਕਹਿੰਕੀ ਇਹ ਨਹੀਂ ਕਹਿ ਰਿਹਾ ਕਿ ਆਸਾਨ ਕੀਤਾ ਉਹਨਾਂ ਨੇ ਤਾਂ ਇੱਕ ਦਰਦ ਸਮਝ ਕੇ ਗੱਲ ਕੀਤੀ ਉਹਨਾਂ ਨੇ ਇਸ ਮੋਰਚਿਆਂ ਦੇ ਵਿੱਚ ਵੱਡਾ ਜਿਹੜਾ ਯੋਗਦਾਨ ਪਾਇਆ ਤੇ ਮਾਫ ਕਰਨਾ ਇਹ ਗੱਲ ਇੱਕ ਬੰਦਾ ਲੇਖਾ ਜੋਖਾ ਕਰ ਰਿਹਾ ਸੀ ਤੇ ਚੈਨਲ ਤੇ ਬੈਠਾ ਕਰ ਰਿਹਾ ਸੀ ਮੈਂ ਉਹਦੇ ਨਾਲ ਸਹਿਮਤ ਹੋਵਾਂ ਜਾਂ ਨਾ ਹੋਵਾਂ ਪਰ ਗੱਲ ਉਹਦੀ ਸੁਣਨ ਵਾਲੀ ਆ ਉਹ ਕਹਿੰਦਾ ਵੀ ਤੁਸੀਂ ਹਜ਼ਾਰਾਂ ਕਰੋੜ ਰੁਪਈਆ ਉੱਥੇ ਰੋੜ ਕੇ ਆਏ ਤੇ ਜੇ ਇਹੀ ਕਿਤੇ ਕਿਸਾਨਾਂ ਲਈ ਲੱਗ ਜਾਂਦਾ ਕਿਉਂਕਿ ਪ੍ਰਾਪਤੀ ਨਹੀਂ ਕਰਕੇ ਆਏ ਅਸੀਂ ਗੱਲ ਉਥੇ ਦੀ ਉਥੇ ਪ੍ਰਣਾਲਾ ਉਥੇ ਹੀ ਖੜਾ ਤੇ ਅੱਜ ਤੱਕ ਅਸੀਂ ਉਡੀਕ ਰਹੇ ਹਾਂ ਕਿ ਜਿਹੜੀ ਲੜਾਈ ਨੂੰ ਅਸੀਂ ਜਿੱਤ ਕੇ ਆਏ ਸੀ ਉਸ ਲੜਾਈ ਦਾ ਅੱਜ ਤੱਕ ਸਾਨੂੰ ਨਿਆਂ ਨਹੀਂ ਮਿਲ ਰਿਹਾ ਲੜਾਈ ਅਸੀਂ ਫੇਰ ਲੜ ਰਹੇ ਹਾਂ ਫੇਰ ਅਸੀਂ ਭੁਖੜਤਾਲਾ ਮਰਨ ਵਰਤ ਅਸੀਂ ਸੜਕਾਂ ਜਾਮ ਕਰਕੇ ਲੋਕਾਂ ਨੂੰ ਜਾਮ ਕੀਤਾ ਹੋਇਆ ਤੇ ਲੋਕ ਜਿਹੜੇ ਆ ਸਾਨੂੰ ਮਾੜਾ ਵੀ ਕਹਿੰਦੇ ਨੇ ਪਰ ਮੈਂ ਇਹ ਗੱਲ ਕਰਦਾ ਸੀ ਕਿ ਵੱਡੇ ਪੱਧਰ ਤੇ ਉਸ ਅਕਾਲੀ ਦਲ ਨੇ ਤੁਹਾਡੀ ਜਿਹੜੀ ਹੈ ਉਹ ਬਾਹਵ ਵੀ ਫੜੀ ਆ ਸੋ ਤੁਹਾਡੀ ਅੱਜ ਦੀ ਇਸ ਹੋਣੀ ਦੇ ਲਈ ਉਹ ਬਹੁਤ ਜ਼ਿਆਦਾ ਫਿਕਰਮੰਦ ਆ ਪਰ ਇੱਕ ਗੱਲ ਕਹਿੰਦੇ ਹੁੰਦੇ ਆ ਕਹਿੰਦੇ ਕਿ ਫਿਰ ਪਛਤਾਏ ਕਾਹੂ ਜਦ ਚਿੜੀਆ ਚੁਗ ਗਈ ਖੇਤ ਗੁਰਬਾਣੀ ਵੀ ਇਹ ਸਾਨੂੰ ਦੱਸਦੀ ਆ ਕਿ ਆਪੇ ਫਾਥੜੀਏ ਤੈਨੂੰ ਕੌਣ ਛੜਾਵੇ ਆਰਾਮ ਭਰਾਵੋ ਅੱਜ ਸਮਾ ਵਿਚਾਰਨ ਵਾਲਾ ਸਮਾ ਦੇਖਣ ਵਾਲਾ ਮੈਂ ਇਹ ਗੱਲਾਂ ਜਿਹੜੀਆਂ ਇਹ ਕਿਸਾਨ ਜਿਹੜੇ ਵਟਾਂ ਤੇ ਤੁਰਫ ਤੁਰਦੇ ਫਿਰਦੇ ਆ ਰਾਤਾਂ ਕੱਢਦੇ ਆ ਉਹਨਾਂ ਕਿਸਾਨਾਂ ਨੂੰ ਗੱਲ ਕਰਦਾ ਜਿਹੜੇ ਦਸਾਂ ਨੌਂ ਦੀ ਕਿਰਤ ਕਰਦੇ ਆ ਉਹ ਭਰਾਵੋ ਅੱਜ ਸਾਨੂੰ ਸਮਝਣ ਦੀ ਲੋੜ ਆ ਮੈਂ ਇੱਕ ਮੈਨੂੰ ਗੱਲ ਯਾਦ ਆ ਗਈ ਸਾਡੇ ਇੱਕ ਪੰਜਾਬੀ ਲੇਖਕ ਨੇ ਗੱਲ ਕਹੀ ਸੀ ਪੰਜਾਬ ਦੇ ਹਾਲਾਤਾਂ ਦੇ ਬਾਰੇ ਉਹ ਕਹਿੰਦਾ ਅੱਜ ਆਖਾਂ ਵਾਰਸਾ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਉਹਨੇ ਕਿਹਾ ਵੀ ਕਬਰਾਂ ਚੋਂ ਹੀ ਬੋਲ ਕੇ ਗੱਲ ਕਰ ਅਸੀਂ ਪੰਜਾਬ ਦੀ ਬੋੜੀ ਕਰਨੀ ਆ ਸੋ ਮੈਂ ਅੱਜ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਕਿ ਕਿਵੇਂ ਨਾ ਕਿਵੇਂ ਉਸ ਬਾਦਲ ਨੂੰ ਅੱਜ ਲੱਭੀਏ ਅਸੀਂ ਉਸ ਬਾਦਲ ਨੂੰ ਕਿਵੇਂ ਅਸੀਂ ਮੋੜ ਕੇ ਲਾਈਏ ਜਿਹੜਾ ਬਾਦਲ ਦੇਵੀ ਲਾਲ ਨੂੰ ਨਾਲ ਲੈ ਕੇ ਚੌਧਰੀ ਚਰਨ ਸਿੰਘ ਨੂੰ ਨਾਲ ਲੈ ਕੇ ਇਸ ਦੇਸ਼ ਦੀ ਕਿਸਾਨੀ ਦੇ ਲਈ ਵੱਡੀਆਂ ਲੜਾਈਆਂ ਲੜੀਆਂ ਤੇ ਜਿੱਤੀਆਂ ਤੇ ਅੱਜ ਤੱਕ ਦੇ ਇਹ ਜੋ ਹਾਲਾਤ ਬਣ ਗਏ ਨੇ ਇਹ ਹਾਲਾਤ ਤੱਕ ਨਹੀਂ ਸੀ ਪਹੁੰਚੇ ਜਦੋਂ ਤੁਸੀਂ ਆਪਣੀ ਪਾਰਟੀ ਨੂੰ ਮਾਰੋਗੇ ਜਦੋਂ ਤੁਸੀਂ ਯੋਜਨਾਬੰਦ ਢੰਗ ਨਾਲ ਇਹ ਆਪਣੀ ਜਿਹੜੀ ਸਿਆਸੀ ਪਾਰਟੀ ਖੇਤਰੀ ਪਾਰਟੀ ਕਾਲੀਦਾਲ ਨੂੰ ਤੁਸੀਂ ਮਾਰੋਗੇ ਤਾਂ ਫਿਰ ਇਹ ਦਿਨ ਦੇਖਣੇ ਪੈਣਗੇ ਪਰ ਦੁੱਖ ਜ਼ਰੂਰ ਹੁੰਦਾ ਤੇ ਉਹ ਭਰਾਵੋ ਆਓ ਅਸੀਂ ਅੱਜ ਅਸੀਂ ਆਪਣੀ ਉਸ ਖੇਤਰੀ ਪਾਰਟੀ ਜਿਹਦੀ ਰੂਹ ਦੇ ਵਿੱਚ ਕਿਸਾਨੀ ਜੁੜੀ ਆ ਜਿਹਦੀ ਰੂਹ ਦੇ ਨਾਲ ਕਿਸਾਨੀ ਮੁੱਦੇ ਜੁੜੇ ਨੇ ਅਸੀਂ ਬਹੁਤ ਬਦਨਾਮ ਕਰ ਲਿਆ ਅਕਾਲੀ ਦਲ ਨੇ ਇਹ ਜਿਹੜੀਆਂ ਤੁਹਾਡੀ ਹਮਾਇਤ ਦੇ ਵਿੱਚ ਕਿਸਾਨੀ ਦੀ ਗੱਲ ਦੇ ਵਿੱਚ ਲੜਾਈ ਲੜੀ ਆਪਣੀਆਂ 14 ਛੜੀਆਂ ਅਸੀਂ ਫਿਰ ਵੀ ਇੱਕ ਸਿਆਸੀ ਕਹਿੰਦੇ ਹੁੰਦੇ ਆ ਪੈੰਤਲੇ ਨਾਲ ਉਹਨਾਂ ਨੂੰ ਮਾਰਨ ਦੀਆਂ ਗੱਲਾਂ ਕੀਤੀਆਂ ਤੇ ਆ ਇਸ ਮੈਂਬਰ ਕਹਿੰਦੇ ਆ ਪਾਰਲੀਮੈਂਟ ਦੇ ਇਲੈਕਸ਼ਨ ਚ ਅਕਾਲੀ ਦਲ ਨੇ ਗੱਠਜੋੜ ਤੋੜਿਆ ਇਸ ਕਰਕੇ ਕਿ ਮੈਂ ਕਿਸਾਨਾਂ ਦੀ ਗੱਲ ਕਰਨੀ ਆ ਬੰਦੀ ਸਿੰਘਾਂ ਦੀ ਗੱਲ ਕਰਨੀ ਆ ਇਸ ਪੰਜਾਬ ਦੀ ਗੱਲ ਕਰਨੀ ਆ ਉਹਨਾਂ ਨੇ ਇਸ ਹਾਲਾਤ ਦੇ ਵਿੱਚ ਸਮਝੌਤੇ ਨਹੀਂ ਕੀਤੇ ਪਰ ਅਸੀਂ ਹਾਲੇ ਵੀ ਨਾ ਸਮਝੇ ਤਾਂ ਫਿਰ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਦਿਖਾਈ ਦੇਵੇਗਾ ਕਿ ਤੁਹਾਨੂੰ ਜੰਗਜੂ ਲੋਕਾਂ ਨੂੰ ਇਥੋਂ ਦੀਆਂ ਪੁਲਿਸ ਫੋਰਸਾਂ ਬੱਕਰੀਆਂ ਦੇ ਭੇਡਾਂ ਵਾਂਗ ਇਕੱਠੇ ਕਰਕੇ ਬੱਸਾਂ 'ਚ ਬੰਦ ਕਰਕੇ ਲੈ ਜਾਣਗੀਆਂ ਤੁਹਾਡਾ ਸੰਘਰਸ਼ ਕਿੱਥੇ ਜਾਏਗਾ ਤੁਹਾਡੇ ਹੱਕਾਂ ਦੀ ਲੜਾਈ ਕਿੱਥੇ ਚਲੀ ਗਈ ਅੱਜ ਸੋਚਣਾ ਪਵੇਗਾ ਜਿੰਨਾ ਮਰਜੀ ਮੇਰੇ ਵਿਚਾਰਾਂ ਤੇ ਟਿੱਪਣੀ ਕਰ ਲਿਓ ਕੋਈ ਖਤਰਾਜ ਵਾਲੀ ਗੱਲ ਨਹੀਂ ਪਰ ਆਪਣੀ ਪਾਰਟੀ ਨੂੰ ਆਪਣਾ ਘਰ ਮਜ਼ਬੂਤ ਕਰੀਏ ਐ ਪਿਛਲੇ ਸਮੇਂ ਦੀਆਂ ਕੀਤੀਆਂ ਗਲਤੀਆਂ ਤੋਂ ਅਸੀਂ ਸਬਕ ਲਈਏ ਇਕੱਲੇ ਮੈਂ ਕਿਸਾਨਾਂ ਨੂੰ ਨਹੀਂ ਗੱਲ ਕਰਦਾ ਮੈਂ ਉਹਨਾਂ ਲੋਕਾਂ ਨੂੰ ਵੀ ਗੱਲ ਕਰਦਾ ਜਿਹੜੇ ਪੰਜਾਬ ਦੀ ਖੇਤਰੀ ਪਾਰਟੀ ਦੇ ਵੱਡੇ ਹਮਾਇਤੀ ਨੇ ਤੇ ਬਾਗੀ ਕਾਲੀ ਦਲ ਬਣ ਕੇ ਮਾਣ ਨਾਲ ਜਿਹੜੀਆਂ ਲੀਕਾਂ ਮਾਰ ਰਹੇ ਨੇ ਉਹ ਆਪਣੇ ਵੱਡੇ ਧੜਿਆਂ ਦੀਆਂ ਮਜ਼ਬੂਤੀਆਂ ਦੀਆਂ ਗੱਲਾਂ ਕਰ ਰਹੇ ਨੇ ਦੇਖ ਲੋ ਹਾਲਾਤ ਕੀ ਬਣ ਗਏ ਨੇ ਇਹਨਾਂ ਹਾਲਾਤਾਂ ਤੋਂ ਸਭ ਕਹਿੰਦੇ ਆ ਆਓ ਅਸੀਂ ਸਾਰੇ ਆਪਸੀ ਦੁਈ ਦਿਵਤ ਛੱਡ ਕੇ ਪੰਜਾਬ ਦੇ ਚੰਗੇ ਭਵਿੱਖ ਲਈ ਕਿਸਾਨੀ ਤੇ ਜਵਾਨੀ ਦੇ ਚੰਗੇ ਭਵਿੱਖ ਲਈ ਅਸੀਂ ਕਿਨਾ ਇਕੱਠੇ ਹੋਈਏ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਜਿਹੜਾ ਇੱਕੋ ਇੱਕ ਜਿਹੜਾ ਰਸਤਾ ਵਾ ਕਿ ਤੁਹਾਡੇ ਚੰਗੇ ਭਵਿੱਖ ਦਾ ਕਹਿੰਦਾ ਹੁੰਦਾ ਕੌਣ ਗਵਾਹ ਬਣ ਸਕਦਾ ਉਹ ਬਣ ਸਕਦਾ ਸਿਰਫ ਤੇ ਸਿਰਫ ਅਕਾਲੀ ਦਲ ਅਕਾਲੀ ਦਲ ਅਕਾਲੀ ਦਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ